ਪਰਚੇ ਪਾਉਂਦੇ ਆ, ਸਾਡੀਆਂ ਕੰਪਲੇਂਟਾਂ ਦਾ ਕੋਈ ਮੁੱਲ ਨਹੀਂ, ਸਾਡੀ ਜਾਨ ਦੀ ਕੋਈ ਕੀਮਤ ਨਹੀਂ ਆ। ਸਾਡਾ ਕੀ ਗੁਨਾਹ ਹੈ ਵੀ ਅਸੀਂ ਸਮਾਜ ਲਈ ਲੜਦੇ ਆ?
ਕੋਈ ਕੈਮਰੇ ਲੱਗੇ ਜਿਹਦੇ ਵਿੱਚ ਆਇਆ ਹੋਵੇ ਕੋਈ?
ਆ ਗਿਆ, ਕੈਮਰੇ ਲੱਗੇ ਸੀਗੇ, ਸਾਰਾ ਕੁਝ ਲੱਗਾ ਹੋਇਆ।
ਪੁਲਿਸ ਕਾਰਵਾਈ ਕਰ ਰਹੀ ਹੈ?
ਉਹਨਾਂ ਦੇ ਪਰਿਵਾਰ ਦੇ ਵਿੱਚ ਇਦਾਂ ਦੇ ਹਾਲਾਤ ਆ ਕਿ ਉਹ ਬੰਦੇ ਕਿਸੇ ਦਾ ਕਤਲ ਕਰਨ ਦੇ ਯੋਗ ਹੀ ਨਹੀਂ ਹੈਗੇ।
ਹਲੇ ਤੱਕ ਭਾਜੀ
ਪੁਲਿਸ ਕਾਰਵਾਈ ਕਰਦੀ ਪਈ ਹੈ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹਾਲੇ ਤੱਕ।
ਹਜੇ ਤੱਕ ਕੋਈ ਕਾਰਵਾਈ ਨਹੀਂ ਕੋਈ। ਨਹੀਂ, ਨਹੀਂ, ਬਿਆਨ ਬਾਅਦ ਹਜੇ ਪਤਾ ਕੀ, ਹਜੇ ਤਾਂ ਉਹ ਬਿਲਕੁਲ।
ਪਿੱਛੇ ਹੋ ਭਾਈ, ਜਾਂ ਤੂੰ ਮੋਰੇ ਤੁਹਾਨੂੰ ਹੁੰਦਾ
ਆਮ ਬੰਦਾ ਥੋੜਾ ਡੈਥ ਹੋਈ ਹੈ ਕਿਸੇ ਦੀ।
ਆਮ ਕਹਿੰਦੇ ਸਾਡਾ ਹੀ ਭਰਾ ਸੀਗਾ ਉਹ, ਅਸੀਂ ਕਿਹੜਾ ਕਹਿੰਦੇ ਆਮ ਆ ਉਹ। ਇਹ ਆ ਵੀ ਹੁਣ ਆਪਾਂ ਕਾਰਵਾਈ ਤਾਂ ਕੋਈ ਬਿਆਨ ਲਿਖਾਓਗੇ ਤਾਂ ਹੀ ਹੋਣੀ ਹੈ।
ਸਾਡਾ ਭਰਾ ਗਿਆ, ਕੱਲ ਸਾਡੀ ਵਾਰੀ ਆ, ਕੱਲ ਹੋਰ ਨੁਮਾਇੰਦੇ
ਗੱਲ ਕਰਦੇ ਕੋਈ ਥ੍ਰੈਟ ਪਰਸੈਪਸ਼ਨ ਹੋਵੇ ਬੰਦਾ।
ਕੁੱਕੜ ਦੀ ਨੀਂਦ ਸੁੱਤਾ ਬੰਦ ਕਰ ਦੇ 5 ਮਿੰਟ ਦੇ ਵਿੱਚ, ਬੰਦ ਕਰ। ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ!
ਧੱਕੇਸ਼ਾਹੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਗੁੰਡਾਗਰਦੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਧੱਕੇਸ਼ਾਹੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜੋ ਕਿ ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਮਿਸ਼ਨ ਤੇ ਲਾਤੀ ਔਰ ਜਿਹੜੇ ਸਮਾਜ ਦੇ ਨਾਲ 24 ਘੰਟੇ ਖੜੇ ਸੀਗੇ, ਉਹਨਾਂ ਤੇ ਅੱਜ ਸਵੇਰੇ ਗੋਲੀਆਂ ਨਾਲ ਅਟੈਕ ਕੀਤਾ ਗਿਆ ਅਤੇ ਹੁਣ ਸਰਪੰਚ ਸੰਦੀਪ ਚੀਨਾ ਜੀ ਦੀ ਜਿਹੜੀ ਡੈਥ ਆ, ਉਹ ਹੋ ਚੁੱਕੀ ਆ। ਮੇਰੀ ਆਪਣੇ ਪੂਰੇ ਸਮਾਜ ਨੂੰ ਬੇਨਤੀ ਆ, ਚਾਹੇ ਉਹ ਡਾਕਟਰ ਅੰਬੇਡਕਰ ਦੇ ਨਾਮ ਤੇ ਫੋਰਸ ਹੈਗੀਆਂ, ਚਾਹੇ ਗੁਰੂ ਰਵਿਦਾਸ ਦੇ ਨਾਮ ਤੇ, ਚਾਹੇ ਭਗਵਾਨ ਵਾਲਮੀਕੀ ਦੇ ਨਾਮ ਤੇ, ਇਸ ਟਾਈਮ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਵਾ। ਚਾਹੇ ਸਾਡਾ ਕੋਈ ਵੀ ਸਮਾਜ ਦਾ ਬੰਦਾ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ ਆ, ਸਾਰੀਆਂ ਪਾਰਟੀਆਂ ਨੂੰ ਛੱਡ ਕੇ ਇਸ ਟਾਈਮ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਲੋੜ ਆ। ਸਾਥੀਓ, ਪੰਜਾਬ ਦਾ ਦੇਖੋ ਕੀ ਬਣ ਰਿਹਾ, ਕਦੀ ਸਿੱਧੂ ਮੂਸੇਵਾਲਾ, ਕਦੀ ਸੋਨੂ ਫੰਬੀਆਂ, ਕਦੀ ਕਿਸੇ ਐਨਆਰਆਈ ਦੇ ਉੱਤੇ ਅਟੈਕ ਔਰ ਇਸ ਟਾਈਮ ਸਰਪੰਚ ਸੰਦੀਪ ਚੀਨਾ ਉੱਤੇ ਵੀ ਅਟੈਕ। ਜਿਹੜੇ ਸਰਪੰਚ ਸਾਹਿਬ ਸੀਗੇ, ਇੱਕ ਨਾਮੀ ਸਰਪੰਚ ਸੀਗੇ। ਇਸ ਟਾਈਮ ਪੰਜਾਬ ਦਾ ਜਿਹੜੇ ਨੌਜਵਾਨ ਆ, ਉਹ ਬਿਲਕੁਲ ਸੇਫ ਨਹੀਂ ਗੇ।
ਔਰ ਮੇਰੀ ਇੱਕ ਬੇਨਤੀ ਆ ਪੂਰੇ ਪੰਜਾਬੀਆਂ ਨੂੰ ਵੀ, ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਸੇਫ ਰੱਖਣਾ ਚਾਹੁੰਦੇ ਆ, ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਆ, ਤੇ ਤੁਹਾਨੂੰ ਇਸ ਸਰਕਾਰ ਦੇ ਖਿਲਾਫ ਸੜਕ ਦੇ ਵਿੱਚ ਆਉਣਾ ਪੈਣਾ ਆ। ਔਰ ਜੇਕਰ ਤੁਸੀਂ ਆਪਣੇ ਘਰਾਂ ਚੋਂ ਬਾਹਰ ਨਾ ਨਿਕਲੇ ਤਾਂ ਜਿਹੜੀ ਅੱਗ ਸੋਨੂ ਬੰਬੀਹਾ ਦੇ ਘਰ ਲੱਗੀ, ਜਿਹੜੀ ਅੱਗ ਮੂਸੇਵਾਲੇ ਦੇ ਘਰ ਲੱਗੀ, ਜਿਹੜੀ ਅੱਗ ਸੰਦੀਪ ਚੀਨੇ ਦੇ ਘਰ ਲੱਗੀ, ਉਹ ਤੁਹਾਡੇ ਘਰਾਂ ਵਿੱਚ ਉਹ ਅੱਗ ਆਉਣ ਨੂੰ ਤਿਆਰ ਬੈਠੀ ਆ। ਇਸ ਕਰਕੇ ਤੁਹਾਨੂੰ ਇਸ ਟਾਈਮ ਘਰਾਂ ਚੋਂ ਬਾਹਰ ਨਿਕਲਣਾ ਪੈਣਾ ਆ। ਔਰ ਮੇਰੀ ਸੀਐਮ ਸਾਹਿਬ ਨੂੰ ਵੀ ਇੱਕ ਬੇਨਤੀ ਆ ਕਿ ਜਦੋਂ ਤੁਹਾਡੀ ਪੱਗ ਤੇ ਕੋਈ ਟਿੱਪਣੀ ਕਰਦਾ, ਤੁਹਾਡੇ ਪਹਿਰਾਵੇ ਤੇ ਕੋਈ ਟਿੱਪਣੀ ਕਰਦਾ, ਤੁਸੀਂ ਲਾਈਵ ਹੋ ਕੇ ਉਹਨਾਂ ਨਾਲ ਹੀ ਜਵਾਬ ਦਿੰਦੇ ਆ। ਇਸ ਟਾਈਮ ਅਸੀਂ ਤੁਹਾਡੇ ਕੋਲ ਸਵਾਲ ਕਰਦੇ ਆ ਕਿ ਜੋ ਵੀ ਪੰਜਾਬ 'ਚ ਹੋ ਰਿਹਾ, ਕੀ ਤੁਸੀਂ ਇਹਦਾ ਜਵਾਬ ਦੇਣ ਨੂੰ ਤਿਆਰ ਹੈਗੇ ਆ? ਔਰ ਜੇਕਰ ਨਹੀਂ ਤਾਂ ਤੁਸੀਂ ਪੰਜਾਬੀਆਂ ਨੇ ਜਿੱਦਾਂ ਤੁਹਾਨੂੰ ਸਿਰ ਦੇ ਉੱਪਰ ਚੱਕਿਆ ਸੀ, ਉਦਾਂ ਤੁਹਾਨੂੰ ਪੰਜਾਬੀ ਹੁਣ ਸਿਰ ਤੋਂ ਥੱਲੇ ਸਿੱਟਣ ਤੇ ਆਣਗੇ। ਔਰ ਮੇਰੀ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਕਿ ਸਾਰੇ ਪੰਜਾਬ ਦੇ ਜਿੰਨੇ ਵੀ ਲੋਕ ਹੈਗੇ ਆ, ਆਪਣੇ ਇਹਨਾਂ ਬੱਚਿਆਂ ਦੇ ਲਈ ਸੜਕਾਂ ਤੇ ਆਓ, ਆਪਣੇ ਇਹਨਾਂ ਬੱਚਿਆਂ ਦੇ ਲਈ ਸਰਕਾਰ ਦੇ ਕੋਲੋਂ ਜਵਾਬ ਮੰਗੋ, ਔਰ ਇਹ ਜ਼ਰੂਰੀ ਆ। ਔਰ ਮੈਂ ਸ਼ਾਸਨ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ, ਔਰ ਉਹਦੇ ਨਾਲ ਸਭ ਤੋਂ ਪਹਿਲਾਂ ਆਪਣੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਆਪੋ ਆਪਣਾ ਜਿਹੜੀ ਦੁਕਾਨ ਆ ਉਹਨੂੰ ਬੰਦ ਕਰਕੇ ਇਹ ਦੁੱਖ ਦੀ ਘੜੀ ਵਿੱਚ ਸੰਦੀਪ ਚੀਨੇ ਦੇ ਪਰਿਵਾਰ ਦੇ ਨਾਲ ਖੜੇ ਹੋਵੋ। ਔਰ ਸ਼ਾਸਨ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਆਪਣੇ ਆਪ ਜਾ ਕੇ ਸ਼ਹਿਰ ਬੰਦ ਕਰਾ ਦੇਣ, ਔਰ ਜੇਕਰ ਨਾ ਕਰਾਇਆ ਤਾਂ ਬਿਆਨਾ ਕਾਂਡ ਦੁਬਾਰਾ ਦੁਹਰਾ ਦੇਵਾਂਗੇ। ਔਰ ਪੂਰੇ ਪੰਜਾਬ ਦੇ ਸਾਰੇ ਹੀ ਪੰਜਾਬੀਆਂ ਨੂੰ ਔਰ ਆਪਣੇ ਦਲਿਤ ਸਮਾਜ ਦੇ ਸਾਰੇ ਯੋਧਿਆਂ ਨੂੰ ਬੇਨਤੀ ਹੈ ਕਿ ਪੰਜਾਬ ਬੰਦ ਦੀ ਕਾਲ ਆਪਾਂ ਜਲਦ ਦੇਵਾਂਗੇ ਔਰ ਤੁਸੀਂ ਪਹਿਰਾ ਦੇਵੋ। ਔਰ ਸਾਰੇ ਸਾਥੀਆਂ ਨੂੰ ਆਪਣੀ ਬੇਨਤੀ ਕਰਦਾ, ਵੱਧ ਤੋਂ ਵੱਧ ਜਿਹੜੇ ਨੌਜਵਾਨ ਆ, hoshiarpur ਵਿੱਚ ਪਹੁੰਚੋ। ਜੈ ਭੀਮ, ਜੈ ਭਾਰਤ।